Sat Sri ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਤੇ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਤੇ ਸਾਡਾ ਥਾਈਲੈਂਡ ਦੇ ਵਿੱਚ ਹੈਗਾ ਅੱਜ ਦਾ ਆਖਰੀ ਦਿਨ ਤੇ ਰਾਤ ਨੂੰ ਆਪਣੀ ਹੈਗੀ ਫਲਾਈਟ, ਤੇ ਤਕਦੀਰ ਪਹਿਲਾਂ ਹੀ ਵਾਸੀਆਂ ਮਾਰੀ ਜਾਂਦੀ ਹੈ। ਤੇ ਆਪਾਂ ਆਪਦੇ ਹੋਟਲ ਦੇ ਕੋਲੇ ਹੀ ਘੁੰਮ ਰਹੇ ਸੀ, ਇੰਦਰਾ ਸਕੁਏਅਰ ਦੇ ਕੋਲੇ। ਤੇ ਵਲੌਗ ਦਾ ਟਾਈਟਲ ਥੰਬਨੇਲ ਦੇਖ ਕੇ ਤੁਸੀਂ, ਵੈਸੇ ਹਜੇ ਸਾਨੂੰ ਪਤਾ ਨਹੀਂ, ਹਜੇ ਅਸੀਂ ਜਾ ਰਹੇ ਹਾਂ, ਬਟ
ਐਕਸਪੀਰੀਅੰਸ ਹੈ ਸਾਡਾ ਵੀ
ਐਕਸਪੀਰੀਅੰਸ ਕਰਨ ਹੀ ਚੱਲੇ ਹਾਂ, ਕਿਉਂਕਿ ਥਾਈਲੈਂਡ ਦੇ ਵਿੱਚ ਸਭ ਤੋਂ ਵੱਧ ਮਸ਼ਹੂਰ ਥਾਈਲੈਂਡ ਦਾ ਫੂਡ ਆ, ਤੇ ਥਾਈਲੈਂਡ ਦਾ ਫੂਡ ਹੈ ਜਿਹੜਾ ਉਹ ਹੈਗਾ ਸੀ ਫੂਡ।
ਸੀ ਫੂਡ।
ਸੀ ਫੂਡ ਮੰਨ ਲਓ ਵੀ ਇਹ ਛੱਡਦੇ ਕੁਝ ਵੀ ਨਹੀਂ ਹੈਗੇ, ਹਨਾ। ਤੇ ਇੱਥੇ ਪਟਾਇਆ ਦੇ ਵਿੱਚ, ਪਟਾਇਆ ਇੱਥੋਂ ਡੇਢ ਸੌ ਕਿਲੋਮੀਟਰ ਦੂਰ ਆ। ਪਟਾਇਆ ਦਾ ਸਾਡਾ ਕੋਈ ਪਲਾਨ ਨਹੀਂ ਸੀ ਬਸ ਵੈਸੇ, ਪਰ ਜਾਣਾ ਚਾਹੀਦਾ ਸੀ ਸਾਨੂੰ, ਪਰ ਸਾਡੇ ਕੋਲ ਦਿਨ ਬਹੁਤ ਥੋੜੇ ਸੀ, ਇਸ ਕਰਕੇ ਅਸੀਂ ਹੁਣ ਗਏ ਨਹੀਂ।
ਮੰਨ ਕੇ ਚਲੋ ਜਿਹੜਾ ਕੱਲ ਅਸੀਂ ਆਪਣਾ ਟਾਈਮ ਵੇਸਟ ਕੀਤਾ ਉੱਥੇ ਫਲੋਟਿੰਗ ਮਾਰਕੀਟ 'ਚ, ਉਹੀ ਜੇ ਅਸੀਂ ਪਟਾਇਆ 'ਚ ਚੱਲ ਜਾਂਦੇ ਤਾਂ ਸਾਨੂੰ ਲੱਗਦਾ ਉਹ ਬੈਸਟ ਸੀਗਾ।
ਹਾਂ, ਬਟ ਚਲੋ ਕੋਈ ਗੱਲ ਨਹੀਂ। ਪਰ ਬੈਂਕਾਕ ਦੇ ਵਿੱਚ ਵੀ ਸੀ ਫੂਡ ਦੀ ਇੱਕ ਨਾਈਟ ਲਾਈਫ ਜਿਹੜੀ ਆ ਹੈਗੀ ਆ, ਤੇ ਸਾਨੂੰ ਉੱਥੋਂ ਬਾਈ ਪੰਜਾਬੀ ਆਪਣਾ, ਠੀਕ ਹੈ, ਦਿੱਲੀ ਤੋਂ ਸੀ ਸ਼ਾਇਦ, ਉਹਨੇ ਦੱਸਿਆ, ਕਹਿੰਦਾ ਬਈ ਇੱਥੇ ਵੀ ਮਿਲ ਜਾਂਦੇ ਆ।
ਸਟਰੀਟ ਹੈਗੀ ਆ।
ਆਪਾਂ ਖਾਣਾ ਤਾਂ ਕੁਝ ਨਹੀਂ ਹੈਗਾ, ਠੀਕ ਹੈ, ਕਿਉਂਕਿ ਆਪਾਂ ਦੇਖ ਵੀ ਪਤਾ ਨਹੀਂ ਸਕਾਂਗੇ ਕਿ ਨਹੀਂ। ਤੇ ਹੁਣ ਉੱਥੇ ਚੱਲੇ ਆ ਆਪਾਂ, ਦੇਖਦੇ ਆ ਭਾਈ ਵੀ
ਅਸੀਂ ਇਹ ਦੇਖਣ ਚੱਲੇ ਆ ਵੀ ਸੱਚ ਸੱਚੀ ਚਲੋ ਸੀ ਫੂਡ ਤਾਂ ਇਹਨਾਂ ਦਾ ਮੰਨਿਆ ਸੀ ਆਪਾਂ ਵੀ ਕੇਕੜੇ ਖਾ ਲੈਂਦੇ ਆ, ਲੌਬਸਟਰ ਖਾ ਲੈਂਦੇ ਆ।
ਹਾਂ
ਅਸੀਂ ਇਹ ਦੇਖਣ ਚੱਲੇ ਆ ਵੀ ਇਹ ਲੋਕ ਉੱਥੇ ਵਾਕਈ ਮਗਰਮੱਛ ਵੀ ਖਾ ਲੈਂਦੇ ਆ,
ਹਾਂ ਕਿਉਂਕਿ ਵੀਡੀਓਜ਼ ਤਾਂ ਬਹੁਤ ਦੇਖੀਆਂ, ਪਰ ਆਏ ਆ ਵੀ ਕਹਿੰਦੇ ਹੁੰਦੇ ਆ ਨਾ, ਜਿੰਨਾ ਚਿਰ ਆਪਦੇ ਅੱਖਾਂ ਨਾਲ ਬੰਦਾ ਨਾ ਦੇਖੇ ਓਨਾ ਚਿਰ ਸੱਚ ਨਹੀਂ ਮੰਨਣਾ।
ਵੀਡੀਓਜ਼ ਦੇ ਵਿੱਚ ਲੌਬਸਟਰ ਵੀ ਖਾਂਦੇ ਵੇਖਿਆ ਇਹਨਾਂ ਨੂੰ, ਮਗਰਮੱਛ ਵੀ, ਸੱਪ ਵੀ ਖਾਂਦੇ ਵੇਖਿਆ। ਸੋ ਅੱਜ ਉਹ ਚੀਜ਼ਾਂ ਅਸੀਂ ਦੇਖਣ ਚੱਲੇ ਆ ਵੀ ਸੱਚੀ ਇਹ ਚੀਜ਼ ਕਿ ਐਵੇਂ ਹੀ ਆ ਬਈ।
ਤੇ ਪਹਿਲਾਂ ਆਪਾਂ ਨੂੰ ਟੈਕਸੀ ਕਹਿੰਦੇ ਸੀ ਵੀ ਡੇਢ ਸੌ ਬਾਤ ਦੀ ਟੈਕਸੀ ਲੈ ਲਓ, ਪਰ ਅਸੀਂ ਦੋ ਸੌ ਡੇਢ ਸੌ ਦੀ, ਤੇ ਫਿਰ ਅਸੀਂ ਸੋਚਿਆ ਵੀ ਨਹੀਂ ਟੈਕਸੀ ਨਹੀਂ, ਬੱਸ ਤੇ ਜਾਵਾਂਗੇ, ਕਿਉਂਕਿ ਡੇਢ ਸੌ ਬਾਤ ਬਹੁਤ ਹੋ ਜਾਂਦਾ ਯਾਰ, ਤੇ ਬੱਸ ਹੋ ਸਕਦਾ ਵੀਹ ਬੱਸ 'ਚ ਹੀ ਲੈ ਜੇ ਆਪਾਂ ਨੂੰ।
ਪਹਿਲਾਂ ਦੋ ਸੌ ਕਹਿੰਦੇ ਸੀ,
ਚਲੋ ਦੇਖਦੇ ਆ ਤੇ ਚੱਲਦੇ ਹੁਣ। ਸ਼ਾਮ ਦੇ ਸੱਤ ਵੱਜਣ ਵਾਲੇ ਆ, ਸਾਢੇ ਛੇ ਦਾ ਟਾਈਮ ਆ, ਤੇ ਅੱਠ ਵਜੇ ਮਾਰਕੀਟ ਉਹ ਸ਼ੁਰੂ ਹੁੰਦੀ ਹੈ ਨਾਈਟ ਲਾਈਫ, ਤੇ ਆਪਾਂ ਉਦੋਂ ਨੂੰ ਪਹੁੰਚ ਜਾਂਗੇ।
ਅੱਠ ਵਜੇ ਓਪਨ ਹੁੰਦੀ ਉਹ।
ਤੇ ਬਸ ਅੱਜ ਦੇ ਵਲੌਗ 'ਚ ਇਹੀ ਹੋਊਗਾ, ਕਰਦੇ ਸ਼ੁਰੂ ਅੱਜ ਦਾ ਵਲੌਗ। ਵੈਸੇ ਇੱਥੇ ਵੀ ਹੈਗੇ ਆ, ਮਿਲਦਾ ਮਾੜਾ ਮਾੜਾ ਮੋਟਾ ਸਮਾਨ ਜਿਹਾ, ਪਰ ਉਹ ਚੀਜ਼ ਸਪੈਸ਼ਲ ਆ ਉੱਥੇ। ਬਈ ਇੰਨਾ ਜਾਮ ਰਹਿੰਦਾ ਇੱਥੇ, ਟ੍ਰੈਫਿਕ ਦੇਖੋ ਸ਼ਾਮ ਦੇ ਸਾਢੇ ਛੇ ਵਜੇ ਬੈਂਕਾਕ ਦੇ ਵਿੱਚ। ਓ ਮਾਈ ਗੋਡ।
ਬੱਸਾਂ ਦਾ ਇੱਥੇ ਕੋਈ ਹਾਲ ਨਹੀਂ ਹੈਗਾ, ਦਿਖਾਉਂਦੀ ਚਾਰ ਮਿੰਟ ਆ ਤੇ ਆਉਂਦੀ ਅੱਧੇ ਘੰਟੇ ਬਾਅਦ ਆ। ਰੀਜ਼ਨ ਇਹਦਾ ਕੀ ਹੋ ਸਕਦਾ ਇੰਨਾ ਟ੍ਰੈਫਿਕ?
ਹੋ ਸਕਦਾ ਟ੍ਰੈਫਿਕ ਕਰਕੇ ਰੂਟ ਹੀ ਉਹ ਹੋ ਜਾਂਦੇ ਆ।
ਰੂਟ ਚੇਂਜ ਹੋ ਜਾਂਦੇ ਆ।
ਇਹ ਆ ਲਓ, ਅੱਜ ਇਹਦੇ ਗੂਗਲ ਮੈਪ ਵੀ ਸਹੀ ਕੰਮ ਨਹੀਂ ਕਰ ਰਿਹਾ। ਲੋਕੇਸ਼ਨ ਆਪਣੀ ਉੱਥੇ ਹੀ ਖੜੀ ਆ ਜਿੱਥੋਂ ਹਾਂ।
ਤੁਰੇ ਸੀ।
ਇੰਟਰਨੈਟ ਨਾ ਹੋਵੇ ਤਾਂ ਬੰਦਾ ਕੀ ਕਰੇ। ਓਹੋ, ਪੱਖਾ ਜਿਹਾ ਛੱਡ ਗਏ
ਚੱਲਦਾ ਤਾਂ ਇਹੀ ਸੀ।
ਤੇ ਬਾਈ ਬਹੁਤ ਔਖਾ। ਗ੍ਰੈਬ ਟੈਕਸੀ ਬੁੱਕ ਕੀਤੀ ਆ, ਹੁਣ ਬੱਸ ਤਾਂ ਕੋਈ ਆਈ ਨਹੀਂ, ਪਤਾ ਨਹੀਂ ਅਸੀਂ ਖੜੇ ਹੀ ਗਲਤ ਸਟੇਸ਼ਨ ਤੇ ਸੀਗੇ। ਤੇ ਹੁਣ ਦੂਸਰਾ ਗ੍ਰੈਬ ਟੈਕਸੀ ਤੇ ਚੱਲੇ ਆਪਾਂ। ਪਹਿਲਾਂ ਵੈਸੇ ਸਾਨੂੰ ਪਹਿਲਾਂ ਵੀ ਟੈਕਸੀ ਦੀ ਰਾਏ ਦਿੱਤੀ ਸੀਗੀ ਉਹ ਬਾਈ ਨੇ, ਤੇ ਪਰ ਅਸੀਂ ਆਖਿਆ ਚਲ ਬੱਸ ਤੇ ਜਾ ਵੜਾਂਗੇ।
ਸਰਫਾ ਖਾ ਕਰਕੇ ਸੁੱਤੀ।
ਆਟਾ ਕੁੱਤੀ ਖਾ ਜਾਂਦੀ ਬਸ, ਸਰਫਾ ਕਰ ਲਈਏ। ਤੇ ਹੁਣ ਗ੍ਰੈਬ ਟੈਕਸੀ ਗ੍ਰੈਬ ਟੈਕਸੀ ਅਸਲ ਦੇ ਵਿੱਚ ਇੱਥੇ ਮਹਿੰਗੀ ਬਹੁਤ ਆ। ਜਿਵੇਂ ਉੱਥੇ ਸੀ ਨਾ ਦੂਜਾ ਆਪਣਾ,
ਸੋਲਾਂ ਸਤਾਰਾਂ ਰਿੰਗਟ ਚ ਇੱਥੇ ਵਧੀਆ।
ਹਾਂ ਵੀ ਮੰਨ ਲਓ ਵੀ ਉੱਥੇ ਵੀ ਰੇਟ ਤਾਂ ਮੰਨ ਲਓ ਆਹੀ ਪੈਂਦਾ ਸੀਗਾ, ਪਰ ਆਪਾਂ ਇਹ ਕਹਿ ਸਕਦੇ ਸੀਗੇ ਵੀ ਉੱਥੇ ਨਾ ਸੌਖੀ ਸੀ, ਆ ਛੇਤੀ ਜਾਂਦੀ ਸੀ। ਤੇ ਵੀ ਇੱਥੇ ਨਜਾਇਜ਼ ਮੰਨ ਕੇ ਚਲੋ, ਇੱਥੇ ਜਿਵੇਂ ਹੁਣ ਮੰਨ ਲਓ ਜੇ ਆਪਾਂ ਸਿੱਧਾ ਪੁੱਛੀਏ ਤਾਂ ਇੰਨੇ ਪੈਸੇ ਮੰਗਦੇ ਆ ਬਾਈ, ਪੁੱਛੋ ਹੀ ਕੁਛ ਨਾ।
ਇੰਨਾ ਸਰਵਾਈਵ ਨਹੀਂ ਕਰਨਾ ਪੈਂਦਾ ਸੀ। ਆ ਜਿਹੜਾ ਟੈਂਪੂ ਜਿਹਾ ਆ, ਉਹ ਦੂਜੇ ਆ ਘੁੱਟਦੇ।
ਤਿੰਨ ਤਿੰਨ ਟਾਇਰਾਂ ਜੇ ਉਹ ਤਾਂ ਕਮਾਲ ਹੀ ਆ ਯਾਰ। ਮੈਂ ਤਾਂ ਐਂ ਸੋਚਣ ਲੱਗ ਜਾਂਦਾ ਉਹਨਾਂ ਕਦੇ ਕਦੇ ਵੀ ਯਾਰ ਕਿੱਥੇ ਪੰਗਾ ਲੈ ਲਿਆ, ਵਧੀਆ ਹੋਟਲ 'ਚ ਪਏ ਸੀ ਅਸੀਂ ਛੱਡ ਕੇ।
ਚਾਰ ਸੌ ਰੁਪਈਆ ਮੰਗਦਾ ਸੀ ਉਹ ਟੈਂਪੂ ਵਾਲਾ।
ਪਰ ਚਲੋ ਕੋਈ ਗੱਲ ਨਹੀਂ। ਆਹੋ, ਚਾਰ ਸੌ ਤੇ ਕਿੱਥੇ ਡੇਢ ਸੌ 'ਚ।
ਡੇਢ ਸੌ ਚ ਹੋਰ।
ਤੇ ਬੱਸ ਤਾਂ ਵੀਹ ਰੁਪਈਆਂ 'ਚ ਹੀ ਜਾ ਵੜਦੀ ਆ ਜੇ ਬੱਸ ਆ ਜੇ ਤਾਂ।
ਹਾਂ, ਪਰ ਅਸੀਂ ਮੈਨੂੰ ਲੱਗਦਾ ਗਲਤ ਸਟੇਸ਼ਨ ਖੜੇ ਸੀ।
ਬੱਸਾਂ ਆਈਆਂ ਹੀ ਨਹੀਂ, ਪਤਾ ਨਹੀਂ ਸੀ ਗਲਤ ਸਟੇਸ਼ਨ ਤੇ ਖੜੇ ਸੀ। ਹੁਣ ਚੱਲੇ ਆ ਆਪਾਂ, ਦੇਖਦੇ ਆ ਜਾ ਕੇ ਹੁਣ
ਸਟੇਸ਼ਨ ਨਹੀਂ, ਬੱਸ ਸਟਾਪ। ਬੌਂਦਲ ਗਏ ਗਰਮੀ ਚ।
ਬੱਸ ਸਟੇਸ਼ਨ ਵੀ ਕਹਿ ਸਕਦੇ ਆ। ਤੇ ਹੁਣ ਦੇਖਦੇ ਆ ਗਾਂਹ ਜਾ ਕੇ ਵੀ ਕੁਝ ਨਾ ਕੁਝ ਮੰਨ ਲਓ ਪੱਲੇ ਪੈ ਜੇ ਤਾਂ ਫੇਰ ਤਾਂ ਚੱਲ ਐਂ ਹੋਊਗਾ ਵੀ ਹਾਂ ਠੀਕ ਆ ਕੋ।
ਵਰਥ it ਹੋਣਗੇ, ਨਹੀਂ ਤਾਂ ਫਿਰ ਅੱਜ ਗੜਬੜ ਘੋਟਾਲਾ ਹੋ ਜਾਣਾ ਇੱਕ ਹੋਰ।
ਹਾਂ ਕੋਈ ਬੇਲੀਓ, ਸਾਨੂੰ ਤਾਰ ਕੇ ਤਾਂ ਉਹ ਇਹ ਕਹਿ ਕੇ ਗਈ ਆ ਵੀ ਖੌਸਨ ਰੋਡ ਤੇ ਆ, ਤੇ ਪਰ ਮੈਨੂੰ ਲੱਗਦਾ ਨਹੀਂ ਵੀ ਖੌਸਨ ਰੋਡ ਆ ਇਹ। ਪਰ ਵੈਸੇ ਇੱਥੇ ਤਾਂ ਫਰੂਟ ਫਰਾਟ ਹੀ ਆ। ਚਲੋ ਆਹ ਸੀ ਆ ਗਿਆ। ਜੱਗੇ ਹੋਣੀ ਪਏ ਆ ਬਰਫ਼ ਦੇ ਵਿੱਚ।
ਹੈਲੋ ਫਰੈਂਡਸ, ਮੈਨੂੰ ਖਾ ਲਓ।
ਸੀ ਫੂਡ ਮਾਰਕੀਟ ਆ ਬਈ ਇਹ, ਤੇ ਦੇਖਦੇ ਆ ਮਿਲਦਾ ਮਗਰਮੱਛ ਕਿ ਨਹੀਂ। ਤੇ ਪਰ ਇੱਥੇ ਗੋਰੇ ਗਾਰੇ ਬਹੁਤ ਆ ਕਿਉਂਕਿ ਇੱਥੇ ਬਾਰ ਆ। ਆ ਦੇਖੋ ਮੱਛੀਆਂ ਮੁੱਛੀਆਂ ਤਾਂ ਆਮ ਹੀ ਆ ਇੱਥੇ ਮੱਛੀਆਂ, ਤੇ ਆਹ ਦੂਜਾ ਲੌਬਸਟਰ ਜਿਹਨੂੰ ਕਹਿ ਦਿੰਦੇ ਆਪਾਂ, ਕੇਕੜੇ ਕੂਕੜੇ ਜੇ ਤਾਂ ਹਜੇ ਆਏ ਨਹੀਂ ਕੁਛ। ਤੇ ਬਾਕੀ ਦੇਖਦੇ ਆ ਗਾਂਹ। ਪਰ ਇਹ ਮੈਨੂੰ ਹੋਰ ਲੱਗਦਾ ਰੋਡ ਯਾਰ, ਮੈਨੂੰ ਲੱਗਦਾ ਉਹ ਗਲਤ ਤਾਰ ਗਈ, ਮੈਨੂੰ ਲੱਗਦਾ ਉਹ ਗਲਤ ਤਾਰ ਗਈ ਆਪਾਂ ਨੂੰ।
ਬਾਕੀ ਚੱਲ।
ਖਾ ਲਓ।
ਓਕੇ ਓਕੇ, ਉਹਨਾਂ ਦੀ ਵੀ ਫੋਟੋ ਨਾ ਬਣਾ, ਵੀਡੀਓ ਨਾ ਬਣਾ। ਸਾਨੂੰ ਵੈਸੇ ਪੰਜਾਬੀ ਨੇ ਵੀ ਵੀਰ ਨੇ ਦੱਸਿਆ ਸੀ, ਕਹਿੰਦਾ ਫੋਟੋ ਵੀਡੀਓ ਦਾ ਪਤਾ ਨਾ ਲੱਗੇ ਉਹਨਾਂ ਨੂੰ ਫੋਟੋ ਵੀਡੀਓ ਬਣ ਰਹੀ ਆ। ਤੇ ਕੇਕੜੇ ਬਿੱਛੂ ਪਏ ਸੀ ਯਾਰ, ਤੁਸੀਂ ਸੋਚੋ ਵੀ ਕਿਵੇਂ ਖਾ ਸਕਦੇ ਆ ਇਹ ਲੋਕ, ਹਨਾ?
ਸੁੰਡੀਆਂ ਵੀ ਹੁੰਦੀਆਂ।
ਸੁੰਡੀਆਂ, ਕਾਕਰੋਚ ਆ ਖੇਡੀ ਜਾਂਦਾ, ਜਵਾਕਾਂ ਨੂੰ ਖਿਡਾਉਣ ਵਾਲਾ ਵੇਚੀ ਜਾਂਦਾ। ਤੇ ਬਾਕੀ ਇੱਥੇ ਥੋੜਾ ਜਿਹਾ ਮਾਹੌਲ ਅਠਾਰਾਂ ਪਲੱਸ ਵੀ ਆ, ਕਿਉਂਕਿ ਇਹ ਮੇਰੇ ਖਿਆਲ ਚ ਇੱਥੋਂ ਦੇ ਨਾਈਟ ਲਾਈਫ ਕਲੱਬ ਕਲੂਬ ਆ ਇੱਥੇ। ਤੇ ਹੁਣ ਆਪਾਂ ਦੇਖਦੇ ਗਾਂਹ ਨੂੰ ਜਾ ਕੇ ਕੋਈ ਆਉਂਦਾ ਮਗਰਮੱਛ ਕਿ ਨਹੀਂ, ਜਾਂ ਐਵੇਂ ਗੱਪ ਹੀ ਆ, ਇਹ ਹੁਣ ਸਾਨੂੰ ਵੀ ਪਤਾ ਲੱਗੂਗਾ। ਪੰਜਾਬੀ ਦਾ ਹਾਂ ਉਹਦਾ ਨੰਬਰ ਨਹੀਂ ਲਿਆ ਆਪਾਂ। ਅਗਲਾ ਰੋਡ ਆ। ਉਹ ਕਹਿੰਦੇ ਦੇਸੀ ਮਿਲ ਜੇ ਨਾ ਕੋਈ ਬੰਦਾ ਤਾਂ ਫੇਰ ਸੌਖਾ ਹੋ ਜਾਂਦਾ। ਉਹ ਕਹਿੰਦਾ ਬਾਈ ਇਹ ਗਲੀ ਉਹ ਤਾਂ ਨਹੀਂ ਕੀ ਖੌਸਨ ਰੋਡ। ਆਹ ਦੇਖੋ ਝੀਂਗੇ ਝੁੰਗੇ ਜੇ ਪਏ ਆ ਤੇ ਕੇਕੜੇ ਕੂਕੜੇ ਤੇ ਬਿੱਛੂ ਬੁੱਛੂ। ਔਖਾ ਯਾਰ ਵਾਕਈ ਇਹ ਲੋਕ ਖਾਂਦੇ ਨੇ ਬਾਈ। ਇਹ ਵੀ ਕਾਹਤੇ ਜਿਹੜੇ ਇੱਥੇ ਆਉਂਦੇ ਨੇ ਘੁੰਮਣ ਉਹ ਵੀ ਖਾਂਦੇ ਨੇ ਹਨਾ, ਗੋਰੇ ਗਾਰੇ ਸਭ ਕੁਛ।
ਨਜਾਇਜ਼ ਹੀ ਆ।
ਹੋਰ ਔਖਾ ਯਾਰ। ਮੈਂ ਤਾਂ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਬਾਹਲਾ ਕੁਛ ਨਾ ਹੋਵੇ ਲਗਾਤਾਰ ਹੀ ਕਿਤੇ ਸੀ ਫੂਡ ਮਾਰਕੀਟ, ਫਿਰ ਮੈਥੋਂ ਤਾਂ ਦੇਖਿਆ ਨਹੀਂ ਜਾਣਾ, ਐਵੇਂ ਕਹਿ ਦਈਏ ਵੀ ਆਪਾਂ ਤਾਂ ਵਾਪਸ ਉੱਥੇ ਹੀ ਹੋ ਜਾਂਗੇ। ਪਰ ਚਲੋ ਹੁਣ ਵੇਹਣੇ ਆ, ਉਹ ਬਾਈ ਨੇ ਦੱਸਿਆ, ਕਹਿੰਦਾ ਅੱਗੇ ਦੇਖੂਗਾ ਤੁਹਾਨੂੰ ਮਗਰਮੱਛ।
ਮੇਰੇ ਹਿਸਾਬ ਨਾਲ ਫੋਟੋ ਖਿੱਚਣ ਤੋਂ ਦਸ ਬਾਤ ਲੈਂਦੇ ਆ।
ਕਿਵੇਂ ਲਿਖਿਆ ਮੈਂ ਵੈ ਵੈਜੀਟੇਰੀਅਨ ਵੀ ਮਿਲਦਾ ਬਾਈ ਸਾਰਾ ਕੁਝ ਐਂ ਤਾਂ ਇੱਥੇ, ਮਤਲਬ ਨੂਡਲ ਨਾਡਲ ਵੈਜੀਟੇਰੀਅਨ ਵੀ ਮਿਲਦੇ ਐਂ ਤਾਂ।
ਹੈ। ਹਾਂ, ਉਹ ਸੀਗੇ ਦੂਜੇ
ਐਂ ਤਾਂ ਮੈਕਡੋਨਲਡ ਮਕਡੋਨਲਡ ਸਭ ਕੁਝ ਆ ਇੱਥੇ, ਜੇ ਤੁਸੀਂ ਮੰਨ ਲਓ ਵੈਜੀਟੇਰੀਅਨ ਵੀ ਖਾਣਾ, ਇਹ ਨਹੀਂ ਗੱਲ। ਪਰ ਇੱਥੇ ਜ਼ਿਆਦਾ ਮਸਾਜ ਵਾਲਾ ਕੰਮ ਤੇ ਆਹ ਬਸ ਰੈਸਟੋਰੈਂਟ ਬਾਰ ਤੇ ਆਹ ਸਾਰਾ ਕੁਝ ਚੱਲਦਾ, ਤੇ ਬਾਕੀ ਸੀ ਫੂਡ ਵਾਲਾ ਅਗਲੀ ਗਲੀ ਹੈ ਵੈਸੇ ਖੌਸਨ ਰੋਡ, ਤੇ ਉਹ ਸਾਨੂੰ ਉਲਟੀ ਗਲੀ ਤੇ ਤਾਰ ਗਈ, ਜਾਂ ਸ਼ਾਇਦ ਸਾਡਾ ਫਾਇਦਾ ਕਰਕੇ ਗਈ ਹੋਣੀ ਆ ਵੀ ਉੱਤੋਂ ਦੀ ਘੁੰਮ ਕੇ ਇਹ।
ਸੀ ਫੂਡ ਦਾ ਆ। ਇੱਥੇ ਇੱਕ ਪਾਸਤਾ ਬਣਾਉਂਦੇ ਆ, ਨੂਡਲਸ ਹੁੰਦੇ ਆ ਲੰਬੇ ਲੰਬੇ, ਉਹ ਤੁਸੀਂ ਆਪਣੇ ਹਿਸਾਬ ਨਾਲ ਉਹਨੂੰ ਬਣਵਾ ਸਕਦੇ ਵੈਜੀਟੇਰੀਅਨ।
ਹਾਂ ਹਾਂ ਅੱਛਾ
ਉਹਨਾਂ ਦਾ ਸਪੈਸ਼ਲ ਫੂਡ ਹੈ ਇੱਥੋਂ ਦਾ।
ਹਾਂ
ਲੰਬੇ ਲੰਬੇ ਹੋਣਗੇ, ਦਿਖਾਓ। ਕੱਦੂ ਦੀ ਆਵਾਜ਼ ਕੱਢਦਾ।
ਉਹ ਆ ਓਏ, ਉਹ ਦੇਖ ਬੇਬੇ ਚੀਜ਼ਾਂ ਡਰਾਉਣੀਆਂ ਹੀ ਲਈ ਫਿਰਦੀ ਆ। ਬੇਬੇ ਸਾਡੇ ਜਵਾਕ ਨਾ ਡਰਾ ਦੇ।
ਆ ਪਿਆ ਓਏ ਮਗਰਮੱਛ। ਉਹ ਜੀ ਫੋਟੋ ਖਿੱਚਣ ਦੇ ਵੀ ਦਸ ਬਾਥ ਲੈਂਦੇ ਆ ਇਹ। ਤੇ ਆਹ ਦੇਖ ਲਓ, ਆਪਾਂ ਵੀਹ ਬਾਥ ਦਿੱਤੇ ਆ, ਵੀਹ ਬਾਥ ਇੰਡੀਆ ਦੇ।
ਫੋਟੋ ਖਿੱਚਣ ਦੇ ਦਸ ਬਾਤ ਲੈਂਦੇ ਤੇ ਬਾਈ ਇਹਨੂੰ ਜਾਨ ਤੇ ਖੇਡ ਕੇ ਵਿੱਚੋਂ ਭਾਲ ਕੇ ਵੀ ਲਿਆਂਦਾ ਹੋਣਾ।
ਤੇ ਹੋਰ ਵੀਹ ਬਾਥ ਮੰਨ ਕੇ ਚੱਲੋ ਵੀ ਆਪਾਂ ਦਿੱਤੇ ਆ ਇਹਦੋਂ ਫੋਟੋਆਂ ਖਿੱਚਣ ਦੇ ਵੀਹ ਬਾਥ ਇੰਡੀਆ ਦੇ ਬਣ ਗਏ ਸੱਠ ਸੱਠ ਸੱਤਰ ਰੁਪਏ। ਤੇ ਤੁਸੀਂ ਵੇਖ ਲਓ ਯਾਰ, ਸੱਚੀ ਖਾਂਦੇ ਆ ਯਾਰ। ਥੱਲੇ ਵੈਸੇ ਝੀਂਗੇ ਝੁੰਗੇ ਜੇ ਵੀ ਪਏ ਆ। ਡੇਢ ਸੌ। How much for, what is the price?
Yeah, medium one fifty, large two hundred, brother. This medium, this large, brother.
ਲਓ ਵੀ ਮੀਡੀਅਮ ਜੇ ਕਿਸੇ ਨੇ ਖਾਣਾ ਤਾਂ ਇਹ ਡੇਢ ਸੌ ਦਾ ਦੇਣਗੇ ਤੇ ਦੋ ਸੌ ਦਾ ਦੇਣਗੇ ਵੱਡਾ। ਲਓ ਵੀ ਮੁੰਡਿਓ, ਕਰ ਲਓ ਟਰਾਈ ਜੇ ਕਿਸੇ ਦਾ ਹਿੰਮਤ ਪੈਂਦੀ ਆ। ਵੈਸੇ ਆਪਾਂ ਤਾਂ ਕਦੇ ਵੀ ਨਹੀਂ ਖਾਵਾਂਗੇ ਇਹ, ਕਿਉਂਕਿ ਯਾਰ ਜਿਹੜੀ ਚੀਜ਼ ਤੋਂ ਡਰ ਲੱਗਦਾ ਹੁਣ ਕੀ ਪਤਾ ਅੰਦਰ ਜਾ ਕੇ ਆਪਣੇ ਆਪ ਨੂੰ ਖਾ ਜੇ। ਤੇ ਆਹ ਮੂੰਹ ਇਹਦਾ ਅਸਲੀ, that one is real,
Yeah, real one.
not?
Yeah, yeah. Tooth also have real one too.
ਲੈ ਡੀਜੇ, ਮਗਰਮੱਛ ਖਾ।
ਆਹ ਦੰਦ ਵੀ ਅਸਲੀ ਆ ਬਾਈ, ਅਸਲੀ ਦੰਦ ਰੱਖੀ ਬੈਠੇ ਆ।
ਅਸਲੀ ਹੈ ਭਾਈ, ਅਸਲੀ, ਪਚਾਸ ਤੋਲੇ।
ਅਸਲੀ ਮਗਰਮੱਛ ਖਾਓ। ਦਿੱਤੇ ਆ ਵੀਹ ਰੁਪਏ, ਬਣਾ ਲਾ ਦੋ ਮਿੰਟ ਦੋ ਚਾਰ ਵੀਡੀਓ ਹੋਰ। ਬਈ ਬਾਕੀ ਮੰਨ ਗਏ ਯਾਰ, ਖਾਂਦੇ ਆ ਬਈ ਲੋਕ ਇੱਥੇ। ਬਾਕੀ ਟੂਰਿਸਟ ਆਉਂਦੇ ਜਿਹੜੇ ਉਹ ਖਾਂਦੇ ਨੇ, ਇਹ ਲੋਕ ਤਾਂ ਚੱਲ ਖਾਂਦੇ ਹੀ ਖਾਂਦੇ ਹੋਣਗੇ, ਤਾਂ ਫੜ ਕੇ ਧਰ ਲੈਂਦੇ ਹੋਣੇ ਘਰੇ ਪਾਣੀ ਪੂਣੀ ਚੋਂ। ਜੋਤ ਵੇਖਣਾ ਖਾਣਾ।
ਅਨਬਲੀਵੇਬਲ।
ਚਲੋ ਜੀ, ਹੋਰ ਦੇਖਦੇ ਹਾਂ ਆਪਾਂ ਸਟਰੀਟ ਦਾ ਦਿੰਨੇ ਆ ਗੇੜਾ। ਤੇ ਬਾਕੀ ਬਈ ਗੱਲਾਂ ਸੱਚ ਨੇ, ਪਟਾਇਆ ਦੇ ਵਿੱਚ ਵੀ ਮਿਲਦਾ ਤੇ ਇੱਥੇ ਵੀ ਮਿਲਦਾ ਕ੍ਰੋਕੋਡਾਈਲ। ਇਹ ਕ੍ਰੋਕੋਡਾਈਲ ਦੀ ਨਸਲ ਹੈ ਇੱਕ ਹੋਰ, ਉਹ ਮਿਲਦੀ ਹੈ ਇੱਥੇ। ਕ੍ਰੋਕੋਡਾਈਲ ਨਹੀਂ ਅਸਲ ਦੇ ਵਿੱਚ ਹੈਗਾ ਹੈਗਾ ਤੇ ਕ੍ਰੋਕੋਡਾਈਲ ਦੀ ਨਸਲ ਹੈ ਕੋਈ ਹੋਰ।
ਐਲੀ ਐਲੀ ਪਤਾ ਨਹੀਂ ਕੀ ਐਲੀਫੈਂਟ, ਐਲਵੇਰੀਅਨ ਪਤਾ ਨਹੀਂ।
ਕੀ ਸੀ? ਅਲਗੇਰੀਅਨ, ਅਲਗੇਰੀਅਨ ਪਤਾ ਨਹੀਂ ਅਲਬੇਰੀਅਨ, ਇਹੋ ਜਿਹਾ ਕੁਛ। ਤੇ ਉਹ ਮੰਨ ਲਓ ਇੱਥੇ ਮਿਲਦੀ ਆ, ਪੈਸਾ ਵਸੂਲ ਆ।
ਪੈਸਾ ਵਸੂਲ।
ਆ ਵੀ ਮੇਰੇ ਖਿਆਲ ਸੀ ਫੂਡ ਹੀ ਵੇਚਦੇ ਆ। ਤੇ ਹੁਣ ਆ ਗਿਆ ਅੱਗੇ ਖਾਓਸਨ ਰੋਡ, ਆ ਗਲੀ ਹੋਰ ਸੀਗੀ। ਤੇ ਹੁਣ ਦੇਖਦੇ ਆ ਆਪਾਂ ਇੱਥੇ ਕੁਛ ਖਾਣ ਦੀ ਹਿੰਮਤ ਤਾਂ ਹੈ ਨੀ ਗੀ, ਜਦੋਂ ਦਾ ਉਹ ਦੇਖ ਲਿਆ ਨਾ। ਚੱਲ ਵੀਹ ਬਾਥ ਦੇ ਵਿੱਚ ਫੇਰ ਵੀ ਫੋਟੋ ਖਿੱਚਣ ਦੇਤੀ ਯਾਰ, ਬਹੁਤ ਵਧੀਆ ਗੱਲ ਆ।
ਵੀਡੀਓ ਵੀ ਬਣਾ ਲਈ ਅਸੀਂ।
ਹਾਂ ਹੈਂ
ਖਾਓਸਨ ਰੋਡ। ਮੈਂ ਤੈਨੂੰ ਦੱਸਦੀ ਇਹਨਾਂ ਨੇ ਵੀਡੀਓ ਫੋਟੋ ਤੇ ਪੈਸੇ ਕਿਉਂ, ਕਿਉਂਕਿ ਆਪਣੇ ਆਉਂਦੇ ਆ ਇੱਥੇ ਵਲੌਗਰ, ਫੂਡ ਵਲੌਗਰ, ਤੇ ਉਹ ਬਣਾਉਂਦੇ ਆ।
ਹਾਂ
ਪਹਿਲਾਂ ਫ੍ਰੀ ਸੀ ਸਾਰਾ ਕੁਝ।
ਹਾਂ
ਉਹ ਵੀਡੀਓ ਬਣਾਉਂਦੇ ਆ, ਫੋਟੋ ਬਣਾਉਂਦੇ ਆ। ਇਹਨਾਂ ਨੂੰ ਆਏ ਹੋ ਗਿਆ ਵੀ ਇਹ ਫੋਟੋ ਖਾਂਦੇ ਤਾਂ ਹੈ ਨਹੀਂਗੇ, ਵੀ ਅਸੀਂ ਉਹ ਪੈਸੇ ਲੈ ਲਈਏ ਜਦੋਂ ਇਹ ਫੋਟੋ ਖਿੱਚਦੇ ਆ ਜਾਂ ਇਹ ਵੀਡੀਓ ਬਣਾਉਂਦੇ ਆ।
ਹਾਂ
ਸੋ ਇਸ ਕਰਕੇ ਉਹਨਾਂ ਨੇ ਤਿੰਨ ਬਾਥ ਰੱਖੇ ਹੋਏ ਆ ਇੱਕ ਫੋਟੋ ਦੇ।
ਇਹ ਥਨੌਨ ਤਾਨੀ ਰੋਡ ਆ, ਆ ਸੀ ਥਨੌਨ ਤਾਨੀ। ਬਈ ਵਾਕਈ ਖਾਂਦੇ ਆ ਯਾਰ, ਮੰਨ ਗਏ ਯਾਰ ਵਾਕਿਆ ਹੀ।
ਖਾ ਕੇ ਨਹੀਂ ਦੇਖਿਆ।
ਬਾਕੀ ਹੁਣ ਇੱਧਰ ਨੂੰ ਜਾਂਦੇ ਆ, ਮਾੜਾ ਮੋਟਾ ਦੇਖਦੇ ਆ ਕੁਛ ਨਾ ਕੁਛ ਹੋਰ ਵੀ ਇੱਥੇ, ਕਿਉਂਕਿ ਇੰਨੀ ਦੂਰ ਆਏ ਆ ਯਾਰ, ਡੇਢ ਸੌ ਰੁਪਈਆ ਦਿੱਤਾ ਹਨਾ, ਡੇਢ ਸੌ ਰੁਪਈਆ ਦਿੱਤਾ, ਮੈਂ ਕਿਹਾ ਕੁਛ ਨਾ ਕੁਛ ਹੋਰ ਵੀ ਦੇਖਦੇ ਆ।
ਹੈ
ਵੈਸੇ ਕੇਕੜੇ ਬਿੱਛੂ ਵੀ ਸੀਗੇ ਪਿੱਛੇ, ਕੇਕੜੇ ਬਿੱਛੂ ਵਾਲਿਆਂ ਨੇ ਵੀਡੀਓ ਫੋਟੋ ਬਣਾਉਣ ਨਹੀਂ ਦਿੱਤੀ, ਕਿਉਂਕਿ ਉਹ ਫਿਰ ਆ ਜਾਂਦੇ ਨਾ ਵੀ ਖਾਣ ਦੇ ਤਾਂ ਹੈ ਨਹੀਂਗੇ ਤੇ ਉਹ ਕਰੀ ਜਾਂਦੇ ਆ। ਬਾਕੀ ਕੁੱਲ ਮਿਲਾ ਕੇ ਯਾਰ ਇਹ ਮੰਨ ਲਓ ਸਮੁੰਦਰੀ ਜੀਵਾਂ ਦਾ ਮਾਂਸ ਹੀ ਜ਼ਿਆਦਾ ਖਾਂਦੇ ਆ ਲੋਕ, ਹਨਾ।
ਕੇਕੜਿਆਂ ਕੁਕੜਿਆਂ ਤੱਕ ਠੀਕ ਸੀ, ਬਟ ਆਹ ਚੀਜ਼ ਦੇਖ ਕੇ ਐ ਹੋ ਗਿਆ ਵੀ
ਅਨਬਿਲੀਵੇਬਲ ਜੀ ਹੈ ਨਾ ਵੀ ਯਾਰ, ਧੱਕਾ, ਮਤਲਬ ਧੱਕਾ ਵੀ ਕਾਹਦਾ, ਪਰ
ਕਿੱਥੇ ਮਗਰਮੱਛ ਤੋਂ ਬੰਦਾ ਡਰਦਾ ਵੀ ਮੈਨੂੰ ਖਾਊਗਾ, ਤੇ ਕਿੱਥੇ ਇਹ ਲੋਕ ਹੀ ਮਗਰਮੱਛ ਨੂੰ ਖਾਈ ਜਾਂਦੇ। ਮਗਰਮੱਛ ਵੀ ਡਰਦਾ ਹੋਣਾ, ਲੈ ਆ ਗਏ
ਸਹੀ ਗੱਲ ਹੈ ਯਾਰ, ਇਹਨਾਂ ਦਾ ਡਰ ਨੂੰ ਮਾਊਂਟੇਨ ਡਿਊ ਪੀਣ ਦੀ ਵੀ ਲੋੜ ਨਹੀਂ ਇਹਨਾਂ ਨੂੰ, ਡਰ ਕੇ ਆ ਕੇ ਜੀਤ ਹੀ ਹੋ ਗਿਆ ਇਹਨਾਂ ਦਾ ਕੰਮ।
ਡਰ ਕੇ ਆ ਗਏ ਜੀਤ ਹੈ।
ਤੇ ਚਲੋ ਹੁਣ ਆਪਾਂ ਇੱਧਰ ਨੂੰ ਆ ਗਏ ਬਈ, ਇੱਧਰ ਸ਼ਾਇਦ ਕੋਈ ਹੋਰ ਵੀ ਹੋਵੇ ਮਗਰਮੱਛ। ਆਵੇ ਆਉਂਦੀਆਂ ਜੋਤ ਬੱਸਾਂ ਨਾ, ਹੁਣ ਜਾਂਦੇ ਹੋਏ ਬੱਸ ਤੇ ਵੇਖਾਂਗੇ ਬਾਈ ਪੈਂਤਰਾ, ਕਿਉਂਕਿ ਹੁਣ ਇੱਥੋਂ ਤਾਂ ਆ ਵੇਖ ਕੁਛ ਨਾ ਕੁਛ ਹੋਰ ਵੀ ਲੱਲਾ ਭੱਬਾ ਟੰਗਿਆ ਪਿਆ, ਚਿਕਨ ਚੁਕਨ ਵੀ ਆ ਤੇ ਹੋਰ ਵੀ ਆ। ਵੈਸੇ ਚਿਕਨ ਦਾ ਵੀ ਫਰਕ ਲੱਗਦਾ, ਵੱਡਾ ਵੱਡਾ ਲੱਗਦਾ ਹਨਾ, ਹਨਾ ਉਹਦਾ ਕੀ
ਕੁੰਡੇ ਜਿਹੇ ਚ ਕੁੱਟ-ਕੁੱਟ ਕੇ ਬਣਾਉਂਦੀਆਂ ਆ ਉਹ ਸਲਾਦ।
ਸਲਾਦ, ਉਹ ਵੀ ਬਈ ਕੀੜੇ ਮਕੌੜਿਆਂ ਦਾ ਹੀ ਹੁੰਦਾ ਵੈਸੇ, ਉਹ ਵੀ ਆਪਾਂ ਭਾਲਦੇ ਆ ਇੱਥੇ।
ਬਟ ਇਹਨਾਂ ਦਾ ਜਿਹੜਾ ਉਹ ਕੀੜੇ ਮਕੌੜੇ ਬਣਾ ਕੇ
ਹਾਂ ਉਹ ਵੀ ਆਪਾਂ ਦੇਖਦੇ ਆ ਇੱਥੇ ਕਿਤੇ ਇੱਥੇ ਆ ਜੇ ਤਾਂ ਚੱਲ ਉਹ ਵੀ ਹੁਣ
ਡਰਿੰਕ ਵੀ ਨਹੀਂ ਲੈਣ ਨੂੰ ਦਿਲ ਕਰ ਰਿਹਾ।
ਕੋਲਡ ਡਰਿੰਕ ਚ ਵੀ ਨਾ ਪਾਇਆ ਹੋਵੇ ਕੁਛ ਨਾ ਕੁਛ।
ਹੋਰ ਏਦਾਂ ਪਸੰਦ ਆ ਗਿਆ ਉਹਨੂੰ ਦੇਖ ਕੇ ਟੰਗੇ ਨੂੰ।
ਸਹੀ ਗੱਲ ਆ ਯਾਰ, ਜੋਤ ਨੇ ਤਾਂ ਨੇੜੇ ਹੋ ਕੇ ਫੋਟੋ ਵੀ ਨਹੀਂ ਖਿਚਾਈ।
ਹਾਂ
ਖਾਲਾ ਲੱਗਿਆ ਪਿਆ ਬਈ, ਦੁਰਗੇ ਰੰਗੀਲੇ ਹੁਣੀ ਆਏ ਹੋਏ ਆ, ਪਰ ਇੱਥੋਂ ਵਾਲੇ ਥਾਈਲੈਂਡ ਵਾਲੇ ਆਹ ਬਹੁਤ ਪੈਸੇ ਲੈਂਦੇ ਆ ਬਈ, ਇਹਨਾਂ ਤੋਂ ਬਚ ਕੇ ਰਹਿਣਾ ਜੇ ਕਦੇ ਥਾਈਲੈਂਡ ਆਉਣਾ ਮਗਰਮੱਛ ਦੇਖਣ, ਕਿਉਂਕਿ ਹੁਣ ਮੈਨੂੰ ਲੱਗਦਾ ਵੀਡੀਓ ਦੇਖ ਕੇ ਕਈ ਆਖਣਗੇ ਵੀ ਆਪਾਂ ਵੀ ਦੇਖ ਕੇ ਆਈਏ ਮਗਰਮੱਛ, ਜਾਂ ਕਈ ਆਖਣਗੇ ਖਾ ਕੇ ਆਈਏ। ਜਿਹੜਾ ਵੀ ਖਾ ਸਕਦਾ ਖਾਓ ਬਈ, ਕਿਉਂਕਿ ਖਾਣਾ ਕੋਈ ਮਾੜੀ ਗੱਲ ਨਹੀਂ, ਜਿਹੜਾ ਬੰਦਾ ਖਾ ਸਕਦਾ। ਤੇ ਆਹ ਅਸੀਂ ਸਾਡੇ ਹੋਟਲ ਦੇ ਨੇੜੇ ਵੀ ਦੇਖਿਆ ਸੀਗਾ, ਇਹ ਹੈਗਾ ਪੋਰਕ, ਪੋਰਕ ਟੰਗਿਆ ਹੁੰਦਾ। ਤੁਸੀਂ ਦੇਖ ਲਓ ਯਾਰ, ਮਤਲਬ ਕੁਛ ਵੀ ਨਹੀਂ ਛੱਡਦੇ, ਕੁਛ ਵੀ ਜਿਹਨੂੰ ਕਹਿ ਸਕਦੇ ਵੀ ਕੁਛ ਵੀ। ਆ ਫੇਰ ਆ ਗਿਆ ਆਪਾਂ ਉਧਰ ਨੂੰ, ਉਹ ਪਿਆ ਟੰਗਿਆ। ਫੋਟੋਆਂ ਵੀਡੀਓ ਵਾਲੇ ਬਹੁਤ ਜ਼ਿਆਦਾ ਆਉਂਦੇ ਆ ਬਾਈ।
ਮੈਂ ਆਪਣੇ
ਜੋਤ ਬਣਾਉਣ ਲੱਗੇ ਵੀਡੀਓ। ਟੈਂ ਟੈਂ ਟੈਂ। ਕਿਆ ਯਾਰ ਹਨਾ, ਵੈਸੇ ਹੈਗੀ ਤਾਂ ਕਮਾਲ ਦੀ ਗੱਲ ਹੀ ਆ ਆਪਣੇ ਵਰਗਿਆਂ ਲਈ, ਕਿਉਂਕਿ ਆਪਾਂ ਕਿਰਲੀ ਵੀ ਮੰਨ ਕੇ ਚਲੋ ਆਏ ਆਨੇ ਆ ਵੀ ਕਿਰਲੀ ਵੀ ਇਸੇ ਨਸਲ ਦੀ ਹੁੰਦੀ ਆ। ਉਹ ਹੱਥ ਲਾਈ ਜਾਂਦਾ ਉੱਤੇ।
ਹੈਗਾ ਤਾਂ ਮਰਿਆ, ਪਰ ਦੇਖ ਕੇ ਐਂ ਲੱਗਦਾ ਕਿਤੇ ਮੂੰਹ 'ਚ ਨਾ ਪਾ।
ਸੌਰੀ। ਉਹ ਅਸਲ 'ਚ ਖਾਸਨ ਰੋਡ ਪਿੱਛੇ ਨਾ ਇੱਕ ਆਇਆ ਸੀਗਾ, ਉਹ ਭੁੰਨ ਕੇ ਰੱਖੀ ਫਿਰਦਾ ਸੀ ਸੱਪ, ਤੇ ਮੈਂ ਉਦੋਂ ਕੈਮਰਾ ਭੁੱਲ ਗਿਆ ਕੱਢਣਾ ਯਾਰ। ਤੇ ਸੱਪ ਸੀਖਾਂ ਚ ਟੰਗੀ ਫਿਰਦਾ ਸੀਗਾ, ਸੱਪ ਤੇ ਬਿੱਛੂ। ਇੱਥੇ ਵੈਸੇ ਦੂਜਾ ਆਹ ਵੀ ਮੈਂ ਬਾਰ ਵੈਸੇ ਵਗੈਰਾ ਡਿਸਕੋ ਵਗੈਰਾ ਜ਼ਿਆਦੇ ਆ। ਤੇ ਉਹ ਆ ਗਿਆ ਉਹ ਇੱਕ ਹੋਰ ਜੋਤ, ਤੇ ਮੈਂ ਨਾ ਇਸ ਗਲੀ ਤੇ ਵੀ ਲਾਉਂਦੇ ਆ, ਉਹੀ ਆ ਬੰਦੇ। ਬੰਦਾ ਕੋਈ ਇੱਕ ਹੀ ਹੋਊਗਾ ਮੇਰੇ ਹਿਸਾਬ ਨਾਲ ਤਾਂ, ਝੋਟਾ ਜਿਹੜਾ ਮਾਰਦਾ ਹੋਊ ਇਹਨੂੰ, ਇੱਕ ਹੀ ਆ, ਉਸੇ ਬੰਦੇ ਦੀ ਰੇਹੜੀ ਆ। ਹੂੰ ਆਹ ਵੱਡਾ ਲੱਗਦਾ। ਔਖਾ ਯਾਰ ਜਨਤਾ ਦਾ। ਆ ਦੇਖ ਦੇਖ ਸਾਨੂੰ ਤਾਂ ਦੇਖ ਦੇਖ ਵੀ ਡਰ ਲੱਗਦਾ, ਤੇ ਖਾਈ ਜਾਂਦੇ ਆ ਲੋਕ ਯਾਰ, ਕਮਾਲ ਆ ਯਾਰ। ਆ ਵੇ ਆ ਬਿੱਛੂ ਬਿੱਛੂ ਰੱਖੀ ਬੈਠਾ। ਉਹ ਜੀ ਬੇਬੇ ਨੂੰ ਵੀਹ ਬਾਤ ਦੇਤੇ ਆਪਾਂ ਇੱਥੇ ਵੀ। ਤੇ ਆਹ ਦੇਖੋ ਤੁਸੀਂ ਹੁਣ ਅਸਲੀ ਸੀ ਫੂਡ। ਆਹ ਵੇਖੋ, ਆਹ ਧੱਕ ਮਕੌੜੇ ਜਿਹੇ ਆ ਜਿਹੜੇ ਆਪਣੇ ਆਉਂਦੇ ਹੁੰਦੇ ਆ, ਤੇ ਆਹ ਸੱਪ ਛੋਟੇ ਛੋਟੇ, ਕਮਾਲ ਆ ਯਾਰ।
ਸੱਪ ਵੀ ਖਾਂਦੇ ਆ ਬਾਈ।
ਸੱਪ, ਬਿੱਛੂ, ਸੈਲਡ ਸੈਲਡ ਸੈਲਡ,
ਸਨੈਪਚੈਟ ਹੀ ਬੰਦ ਹੋ ਗਿਆ ਮੇਰਾ। ਆ ਦੇਖ ਲਓ ਬਈ ਕੀ ਕੀ ਖਾਂਦੇ ਆ ਇਹ।
ਸਨੇਕ।
ਬਿੱਛੂ, ਟਰੰਟੂਲਾ,
ਉਹ ਦੇਖੋ ਬਈ, ਅਸਲੀ ਆ, ਨਕਲੀ ਨਹੀਂ ਕੋਈ, ਪਰ ਛੋਟੇ ਆ।
ਸੁੰਡੀਆਂ ਸਾਂਡੀਆਂ, ਕੇਕੜੇ।
ਡੱਡੂ ਆ, ਡੱਡਾਂ
ਕਿੱਥੇ ਆ
ਫਰਾਈ ਕਰਕੇ ਰੱਖੀ ਬੈਠੀ ਆ ਬੇਬੇ। ਆਹ ਵੇਖੋ ਟਿੱਡੀਆਂ,
ਟਿੱਡੀਆਂ? ਇੱਥੇ ਇੱਥੇ ਦੇ ਦੀਏ, ਸਾਡੇ ਵਾਧੂ ਆ ਟਿੱਡੀਆਂ ਉੱਥੇ।
ਟਿੱਡੀਆਂ, ਕਾਕਰੋਚ। ਵੀਹ ਬਾਤ ਲੈਂਦੀ ਆ ਬੇਬੇ, ਉਹਦੀ ਆਂਦੀ ਆ, ਕਹਿੰਦੀ ਖਾਣਾ ਤਾਂ ਇਹਨਾਂ ਨੂੰ ਪਤਾ ਵੀ ਇੱਕੀ ਦਿਨ ਹੈ ਨਹੀਂ, ਵੀਹ ਵੀਹ ਐਂ ਕਰਕੇ ਕਮਾਈ ਜਾਂਦੀ ਆ। ਠੀਕ ਆ ਯਾਰ। ਆਹ ਪਤਾ ਨਹੀਂ ਕੀ ਆ, ਸਪਾਈਡਰ ਮੇਰੇ ਖਿਆਲ ਚ ਹਨਾ, ਮਕੜੀ, ਵੱਡੇ ਮਕੜੇ ਆ, ਬਿੱਛੂ। Thank you very much.
ਲੋ ਜੀ, ਆਪਣੀ ਤਾਂ ਜਰਨੀ ਹੋ ਗਈ ਸਕਸੈਸਫੁਲ। ਥਾਈਲੈਂਡ ਦੇ ਵਿੱਚ ਆਪਾਂ ਹੋਰ ਤਾਂ ਕੁਛ ਨਹੀਂ, ਪਰ ਇਹੋ ਜਿਹਾ ਕੁਛ ਦੇਖ ਲਿਆ। ਤੇ ਹੁਣ ਆਪਾਂ ਚੱਲੇ ਆਂ ਵਾਪਸ, ਰੋਟੀ ਰਾਟੀ ਖਾਵਾਂਗੇ ਜਾ ਕੇ।
ਡੈਲੀ ਖੱਟਾ।
ਤੇ ਦਿਲ ਵੈਸੇ ਤਾਂ ਬਹੁਤ ਜ਼ਿਆਦਾ ਐ ਹੋਇਆ ਪਿਆ।
ਮੈਂ ਕਹਿੰਦੀ ਮੈਨੂੰ ਵੀ ਫੋਟੋ ਕਰਾ ਲਾ ਫੋਟੋ, ਮੈਂ ਕਿਹਾ ਉਮਰ
ਨਹੀਂ ਵੀਹ ਬਾਤ ਤੇ ਯਾਰ ਉਹ ਆਪਦੀ ਜਗ੍ਹਾ ਜਾਇਜ਼ ਨੇ ਲੋਕ। ਪਤਾ ਕੀ ਆ, ਲੋਕ ਕੀ ਕਰਦੇ ਆ, ਮੰਨ ਲਓ ਵੀ ਨੜਿੰਨਵੇਂ ਪਰਸੈਂਟ ਜਿੰਨੇ ਲੋਕ ਆਉਂਦੇ ਨੇ ਨਾ, ਉਹ ਸਾਰੇ ਫੋਟੋਆਂ ਹੀ ਖਿੱਚਦੇ ਨੇ।
ਖਾਂਦਾ
ਖਾਂਦਾ ਤਾਂ ਕੋਈ ਹੈ ਨਹੀਂ, ਕਿਉਂਕਿ ਖਾਣ ਇਹ ਖਾਣਾ ਹੈ ਨਹੀਂਗਾ। ਖਾਂਦੇ ਹੋਣਗੇ ਸਿਰਫ ਚਾਈਨਾ ਚੂਨਾ ਵਾਲੇ ਜਿਹੜੇ ਦੂਰੋਂ ਨੇੜਿਓਂ ਆਉਂਦੇ ਹੋਣਗੇ, ਜਾਂ ਇੱਥੇ ਜਿਹੜੇ ਮੁਲਕ ਨਾਲ ਲੱਗਦੇ ਆ ਨਾ ਉਹ। ਤਾਂ ਹੁਣ ਅਗਲੇ ਬੰਦੇ ਨੇ ਵੀ ਕਮਾਈ ਕਰਨ ਨੂੰ ਫੜੇ ਆ ਯਾਰ, ਕੀੜੇ ਮਕੌੜੇ ਫੜਨੇ ਵੀ ਸੌਖੇ ਨਹੀਂ, ਟਿੱਡੀਆਂ ਫੜਨੀਆਂ ਕਿੰਨੀਆਂ ਔਖੀਆਂ ਆਪਾਂ ਨੂੰ ਵੀ ਪਤਾ। ਸੋ ਵੀਹ ਬਾਤ ਕੋਈ ਬਾਹਲੇ ਨਹੀਂ ਮੈਨੂੰ ਲੱਗਦਾ ਫੋਟੋ ਵੀਡੀਓ ਬਣਾਉਣ ਲਈ। ਹੁਣ ਅਸੀਂ ਘੱਟੋ ਘੱਟ ਉੱਥੇ ਦਸ ਮਿੰਟ ਖੜੇ ਰਹੇ ਆ, ਵੀਡੀਓ ਬਣਾਈ ਗਏ ਆ, ਫੋਟੋਆਂ ਖਿੱਚੀ ਗਏ ਆ। ਵੀਹ ਬਾਤ ਕਿੰਨੇ ਕੁ ਬਾਹਲੇ ਆ, ਜਦੋਂ ਆਪਾਂ ਖਾਣੇ ਤਾਂ ਹੈ ਨਹੀਂ। ਸੋ ਹੁਣ ਆਪਾਂ ਮੇਨ ਰੋਡ ਤੇ ਆ ਗਏ ਤੇ ਹੁਣ ਇੱਥੋਂ ਬੱਸ ਲਵਾਂਗੇ, ਬੱਸ ਵੇਹਣੇ ਆ ਆਪਦੇ ਵਾਲੇ ਪਾਸੇ ਨੂੰ। ਤੇ ਤਕਦੀਰ ਦਾ ਤਾਂ ਵਿਚਾਰੀ ਥੱਕੀ ਪਈ ਆ ਹਨਾ, ਥੱਕ ਗਈ। ਚੱਲ ਕੋਈ ਨਹੀਂ। ਦੀਆਂ ਬੱਸਾਂ ਵੀ ਚੱਲਦੀਆਂ ਬਾਈ ਓਪਨ ਬਾਰੀਆਂ ਵਾਲੀਆਂ, ਰੋਡਵੇਜ ਟਾਈਪ ਦੀਆਂ। ਥੱਲੇ ਇਹਨਾਂ 'ਚ ਲੱਕੜ ਲੱਗੀ ਆ। ਸ਼ੁਕਰ ਆ ਗਈ ਨੇ, ਮੈਂ ਗ੍ਰੈਬ ਬੁੱਕ ਕਰਨ ਲੱਗਿਆ ਸੀਗਾ, ਫੇਰ ਇੱਕ ਸੌ ਸੱਠ ਲੱਗਣੇ ਸੀਗੇ। ਇਹ ਕਹੀ
ਮੈਂ ਕਿਹਾ ਮੈਂ ਕਿਹਾ ਸਬਰ ਕਰ ਲੈਂਦੇ।
ਇਹ ਇਹ ਸਿਰਫ ਅੱਠ ਬਾਤ ਦੇ ਵਿੱਚ ਉੱਥੇ ਲੈ ਕੇ ਜਾਊਗੀ, ਅੱਠ ਬਾਤ, ਅੱਠ ਤੇ ਇੱਕ ਸੌ ਸੱਠ। ਤੁਸੀਂ ਦੇਖੋ ਕਿੱਥੇ ਸੋਲਾਂ ਲੱਗੇ, ਕਿੱਥੇ ਇੱਕ ਸੌ ਸੱਠ ਲੱਗੇ। ਸਾਢੇ ਦਸ ਸਾਲ
ਨਹੀਂ, ਦਸ ਸਾਲ ਤਾਂ ਜ਼ਿਆਦਾ ਹੋ ਗਏ।
ਕਿੱਡਾ ਸੋਹਣਾ ਮੰਦਿਰ ਬਣਾਇਆ ਯਾਰ ਹਨਾ। ਅਸਲ ਦੇ ਵਿੱਚ ਅਸੀਂ ਜਦੋਂ ਜਾਣਾ ਸੀ ਨਾ, ਹੁਣ ਸਾਨੂੰ ਪਤਾ ਲੱਗਿਆ ਸੀ ਰੂਟ ਹੀ ਗਲਤ ਤੇ ਖੜੇ ਸੀ। ਬੱਸ ਸਾਨੂੰ ਆਹ ਰੂਟ ਤੋਂ ਮਿਲਣੀ ਸੀ, ਅਸੀਂ ਜਿਹੜਾ ਰੋਡ ਐ ਇੰਦਰਾ ਸਕੇਅਰ ਵਾਲਾ ਉਹਦੇ ਤੇ ਖੜੇ ਸੀਗੇ। ਤੇ ਇਹਦੇ ਵਿੱਚ ਗੂਗਲ ਮੈਪ ਦੀ ਗਲਤੀ ਹੈ, ਕਿਉਂਕਿ ਗੂਗਲ ਮੈਪ ਉਦੋਂ ਨਾ ਰੀਡਾਇਰੈਕਟ ਹੀ ਨਹੀਂ ਹੋਇਆ, ਮਤਲਬ ਉਹ ਲੋਕੇਸ਼ਨ ਅਪਡੇਟ ਨਹੀਂ ਕੀਤੀ। ਤੇ ਅਸੀਂ ਸੋਚੀ ਕਿ ਇੱਥੇ ਬੱਸ ਆਊਗੀ, ਉੱਥੇ ਬੱਸ ਕਿਹੜੀ ਆਉਣੀ ਸੀ, ਬੱਸ ਆਉਣੀ ਸੀ ਇੱਧਰ। ਸੋ ਚਲੋ ਕੋਈ ਗੱਲ ਨਹੀਂ, ਗੂਗਲ ਮੈਪ ਤੇ ਕਰਕੇ ਹੁਣ ਗੂਗਲ ਮੈਪ ਦੇ ਖਾਤੇ ਪਾਤੇ ਆਪਾਂ ਡੇਢ ਸੌ ਰੁਪਈਆ, ਤੇ ਚੱਲ ਕੋਈ ਨਹੀਂ। ਤੇ ਪਰ ਬਾਈ ਆਹ ਨਜ਼ਾਰਾ ਗਿਆ ਵੈਸੇ ਦੇਖ ਕੇ, ਕਿਉਂਕਿ ਜ਼ਿੰਦਗੀ 'ਚ ਦੁਬਾਰੇ ਪਤਾ ਨਹੀਂ ਆਵਾਂਗੇ ਕਿ ਨਹੀਂ ਆਵਾਂਗੇ, ਪਰ ਇਹੋ ਜਿਹੀਆਂ ਚੀਜ਼ਾਂ ਦੇਖ ਕੇ ਚੱਲ ਇੰਨਾ ਹੀ ਬਹੁਤ ਆ। ਇੱਕ ਗੱਲ ਮੈਂ ਹੋਰ ਦੇਖੀ, ਇਹ ਨਾ ਉਹਦੇ ਰਾਜੇ ਨੂੰ ਬਹੁਤ ਮੰਨਦੇ ਆ ਯਾਰ, ਜਿਹੜਾ ਇਹਨਾਂ ਦਾ ਰਾਜਾ, ਉਹਦੀਆਂ ਫੋਟੋਆਂ ਇੰਨੀਆਂ ਲੱਗੀਆਂ ਨਾ, ਇੰਨੀਆਂ ਜ਼ਿਆਦੇ ਨਜਾਇਜ਼, ਛੱਡ ਹੀ ਗੱਲਾਂ ਤੋਂ, ਬਹੁਤ ਜ਼ਿਆਦੇ। ਹਰੇਕ ਚੌਂਕ 'ਚ, ਹਰੇਕ ਬਿਲਡਿੰਗ ਦੇ ਮੂਹਰੇ, ਹਰੇਕ ਵੱਡੇ ਹੋਟਲ ਕੋਲੇ ਬਹੁਤ ਫੋਟੋਆਂ ਲੱਗੀਆਂ। ਲਓ ਜੀ ਮਿੱਤਰ ਪਿਆਰਿਓ, ਰੋਟੀ ਪਾਣੀ ਛਕ ਲਿਆ ਤੇ ਆਪਣੇ ਰਹਿ ਗਏ ਆ ਥਾਈਲੈਂਡ ਦੇ ਵਿੱਚ ਸਿਰਫ ਤਿੰਨ ਚਾਰ ਘੰਟੇ। ਤੇ ਵਲੌਗ ਨੂੰ ਆਪਾਂ ਕਰਦੇ ਹਾਂ ਇੱਥੇ ਖਤਮ ਤੇ ਮਿਲਾਂਗੇ ਨਵੇਂ ਵਲੌਗ ਦੇ ਨਾਲ। ਬਹੁਤ ਵਧੀਆ ਐਕਸਪੀਰੀਅੰਸ ਸੀਗਾ ਤੇ ਉਹ ਮਾਰਕੀਟ ਵਾਲਾ, ਮਗਰਮੱਛ ਦੇਖਣ ਵਾਲਾ। ਤੁਸੀਂ ਵੀ ਕਦੇ ਥਾਈਲੈਂਡ ਜ਼ਰੂਰ ਆਓ ਤਾਂ ਇਹ ਚੀਜ਼ ਜ਼ਰੂਰ ਦੇਖ ਕੇ ਜਾਇਓ, ਕਿਉਂਕਿ ਇੱਕ ਅਲੱਗ ਐਕਸਪੀਰੀਅੰਸ ਆ ਨਾ। ਤੇ ਰੋਟੀ ਪਾਣੀ ਖਾ ਲਿਆ ਆਪਾਂ। ਪਹਿਲਾਂ ਰੋਟੀ ਖਾਂਦੇ ਸੀ ਉੱਧਰੋਂ ਦੂਜੇ ਨਾਲ ਦੇ ਰੈਸਟੋਰੈਂਟ 'ਚ, ਪਰ ਅੱਜ ਆਪਾਂ ਇੱਥੋਂ ਖਾਧੀ, ਬਹੁਤ ਜ਼ਿਆਦਾ ਟੇਸਟੀ ਇਹਨਾਂ ਦੀ ਵੀ ਰੋਟੀ।
ਇੰਡੀਆ ਵਾਲਾ ਹੀ ਸੀ ਸਾਰਾ।
ਹਾਂ, ਖੁਰਾਨਾ ਇਨ ਤੁਸੀਂ ਬੁੱਕ ਕਰਨਾ ਹੋਟਲ ਖੁਰਾਨਾ ਇਨ ਕਰ ਸਕਦੇ ਹੋ ਸਰਚ ਕਰਕੇ, ਕਿਉਂਕਿ ਇਹਨਾਂ ਦਾ ਵਧੀਆ ਸਰਵਿਸ ਆ। ਸਾਨੂੰ ਪਤਾ ਨਹੀਂ ਸੀਗਾ, ਅਸੀਂ ਤਾਂ ਕਰਕੇ।
ਦੋ ਆ ਖੁਰਾਨਾ ਇਨ ਤੇ ਪਾਪਾ ਜੀ ਦੋਨੇ ਵ- ਵਧੀਆ ਆ।
ਦੋਨੇ ਬੈਸਟ ਆ। ਤੇ ਬਾਕੀ ਮਿਲਦੇ ਆ ਅਗਲੇ ਵਲੌਗ ਦੇ ਨਾਲ।
ਤਕਦੇ
ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸੋ ਵਲੌਗ ਕਿੱਦਾਂ ਲੱਗਿਆ।
ਬਸ।
Bye bye, bye bye.